ਸਤਿ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅਸੋਨਾ ਪ੍ਰੇਮ ਉਮਾਹੜਾ ਕਿਉ ਮਿਲਿਆ ਹਰ ਜਾਏ ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੇ ਮਾਈ ਅਸਾ ਪ੍ਰੇਮ ਓ ਮਾਹੜਾ ਕਿਉ ਮਿਲਿਆ ਹਰ ਜਾਈ ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੇ ਮਾਈ ਸੰਤ ਸਹਾਈ ਪ੍ਰੇਮ ਕੇ ਹਉ ਤਿੰਨ ਕਾ ਲਗਾ ਪਾਈ ਵੇੜ ਪ੍ਰਭ ਕਿਉ ਸੁਖ ਪਾਈਆ ਦੁੱਜੀ ਨਹੀਂ ਜਾਏ ਜਿੰਨੇ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਏ ਆਪ ਤਿਆਗ ਬਿੰਤ ਕਰ ਹੈ ਲੇਹੁ ਪ੍ਰਭੂ लाए। जो हर कंत मिलाइया से छोड़ ना न जा वेणा दूजा को नहीं ਨਾਨਕ ਹਰਿ ਸਰਨਾਇ ਅਸੂ ਸੁਖੀ ਵਸੰਦੀਆ ਜੇ ਨਾ ਮਾਇਆ ਹਰਿ ਰਾਈ ਪ੍ਰਭ ਵੇਣਾ ਦੂਜਾ ਕੋ ਨਹੀ ਨਾਨਕ ਹਰ ਸਰਨਾਈ ਅਸੂਖੀ ਵਸੰਦੀਆ ਜੇ ਨਾਮ ਮਿਆ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸਾ ਨਾ ਪ੍ਰੇਮ ਓ ਮਹਾਰਾਜ ਕਿਉ ਮਿਲੀ ਹੈ ਹਰ ਜਾਇ ਮਾਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਈ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅਸਲਾ ਪ੍ਰੇਮ ਉਮਾਹੜਾ ਕਿ ਉਹ ਮਿਲਿਆ ਹਰ ਜਾਏ ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੇ ਮਾਈ ਅਸਲਾ ਪ੍ਰੇਮ ਓ ਮਾਹੜਾ ਕਿਉ ਮਿਲਿਆ ਹਰ ਜਾਈ ਨਾਨ ਤਨ ਪਿਆਸ ਦਰਸ਼ਨ ਘੜੇ ਕੋਈ ਆਣ ਮਿਲਾਵੇ ਮਾਈ ਸੰਤ ਸਹਾਈ ਪ੍ਰੇਮ ਕੇ तिनिका लागा पा वेण प्राभ क्य पाई आहे दूजी नाही जिन चाख प्रेम रस ਸੇ ਤ੍ਰਿਪਤ ਰਹੇ ਆਗਾਏ ਆਪ ਤਿਆਗ ਬਿੰਤੀ ਕਰ ਹੈ ਲੇਹੁ ਪ੍ਰਭ ਲੜ ਲੈ ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤ ਹੈ ਨਾ ਜਾਇ ਪ੍ਰਭ ਵੇਣਾ ਦੂਜਾ ਕੋ ਨਹੀਂ ਨਾਨਕ ਹਰਿ ਸਰਨਾਇ ਅਸੂ ਸੋਖੀ ਵਸੰਦੀਆ ਜੇ ਨਾ ਮਾਇਆ ਹਰ ਰਾਈ ਪ੍ਰਭ ਵੇਣਾ ਦੂਜਾ ਕੋ ਨਹੀਂ ਨਾਨਕ ਹਰ ਸਰਣਾ ਸੰਦੀਆ ਜਨਾ ਮਿਆ ਹਰ ਰਾਈ ਵਾਹ